ਸਤਿ ਸ੍ਰੀ ਅਕਾਲ ਦੋਸਤੋ, ਪੇਸ਼ ਹੈ ਡਾਕਟਰ ਜੋਗਿੰਦਰ ਸਿੰਘ ਕੈਰੋਂ ਜੀ ਦੀ ਲਿਖੀ ਹੋਈ ਨਾਵਲ ਨਾਦ-ਬਿੰਦ, ਲੜੀਵਾਰ ਭਾਗ ਪੰਜਵਾਂ। ਫਿਰ ਇੱਕ ਦਿਨ ਛੰਨ ਵਿੱਚ ਪਿਆ ਪਿਆ ਤਾਇਆ ਸਵਰਗ ਸਿਧਾਰ ਗਿਆ। ਉਸਨੇ ਤਾਂ ਉਸਨੂੰ ਮਰੇ ਪਏ ਨੂੰ ਵੀ ਕਿੰਨੀ ਦੇਰ ਬਾਅਦ ਹੀ ਤੱਕਿਆ ਸੀ। ਇਹ ਤਾਂ ਅਜੇ ਵੀ ਉਸਨੂੰ ਸੁੱਤਾ ਪਿਆ ਹੀ ਸਮਝ ਰਿਹਾ ਸੀ। ਚਾਹ ਦਾ ਗਲਾਸ ਲੈ ਕੇ ਜਦ ਉਹ ਤਾਏ ਨੂੰ ਜਗਾਉਣ ਗਿਆ ਤਾਂ ਤਾਇਆ ਆਕੜਿਆ ਪਿਆ ਸੀ। ਉਹ ਤ੍ਰਭਕ ਗਿਆ। ਉਸਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਹੁਣ ਕੀ ਕਰੇ। ਆਕੜੇ ਹੋਏ ਤਾਏ ਦੇ ਹੱਥ ਛਾਤੀ ਉੱਪਰ ਪਏ ਸਨ, ਮੂੰਹ ਖੁੱਲ੍ਹਾ ਹੋਇਆ, ਅੱਖਾਂ ਟੱਡੀਆਂ ਹੋਈਆਂ ਸਨ। ਇਹੋ ਤਾਇਆ ਸੀ ਜਿਸਨੇ ਉਸਨੂੰ ਬਹੁਤ ਸਾਰੀਆਂ ਬਾਤਾਂ ਸੁਣਾਈਆਂ, ਚੰਨ ਤਾਰਿਆਂ ਅਤੇ ਪਰੀਆਂ ਦਿਓਂ ਦੀਆਂ। ਜਦ ਉਹ ਕਦੇ ਛੋਟਾ ਜਿਹਾ ਹੁੰਦਾ ਬਿਮਾਰ ਹੋਇਆ ਸੀ ਤਾਂ ਉਸਨੂੰ ਕੋਈ ਹੋਰ ਤਕਲੀਫ਼ ਹੋਈ ਸੀ ਤਾਂ ਤਾਇਆ ਅੱਧੀ ਰਾਤ ਵੇਲੇ ਵੀ ਉਸਨੂੰ ਚੁੱਕ ਪੀਰਾਂ ਫ਼ਕੀਰਾਂ ਦੇ ਡੇਰਿਆਂ 'ਤੇ ਲੈ ਜਾਂਦਾ ਰਿਹਾ। ਹੁਣ ਉਹ ਨਹੀਂ ਰਿਹਾ। ਮਰੇ ਪਏ ਤਾਏ ਨੂੰ ਦੇਖ ਕੇ ਭੈ-ਭੀਤ ਹੋਇਆ ਖੜ੍ਹਾ ਸੀ। ਉਸਦਾ ਇੱਕ ਵੀ ਹੰਝੂ ਨਹੀਂ ਸੀ ਕਿਰਿਆ। ਉਸਨੂੰ ਤਾਂ ਲਾਸ਼ ਪਾਸੇ ਡਰ ਆਉਂਦਾ ਸੀ। ਉਹ ਸੋਚਦਾ, ਪਤਾ ਨਹੀਂ ਆਖ਼ਰੀ ਦਮ ਨਿਕਲਣ ਵੇਲੇ ਤਾਏ ਨੇ ਉਸਨੂੰ ਆਵਾਜ਼ਾਂ ਮਾਰੀਆਂ ਹੋਣ, ਉਹ ਉਸਨੂੰ ਕੁਝ ਕਹਿਣਾ ਚਾਹੁੰਦਾ ਹੋਵੇ, ਕੋਈ ਨਸੀਹਤ, ਕੋਈ ਸਿੱਖਿਆ ਜਾਂ ਹੋਰ ਕੁਝ। ਅਚਾਨਕ ਜਿਵੇਂ ਉਹ ਕੋਈ ਸੁਪਨੇ ਵਿੱਚ ਤ੍ਰਭਕ ਪਿਆ ਹੋਵੇ, ਉਹ ਤਾਏ ਨੂੰ ਉਸੇ ਹਾਲਤ ਵਿੱਚ ਛੱਡ ਕੇ ਬਾਪੂ ਈਸਰ ਦੀ ਗੱਲ ਬਾਪੂ ਇੱਛਰ ਦੀ ਛੰਨ ਵੱਲ ਭੱਜ ਗਿਆ। ਬਾਪੂ ਇੱਛਰ ਉਸਦੇ ਦਾਦੇ ਨਾਲ ਹੀ ਰਸਾਲੇ ਵਿੱਚ ਰਿਹਾ ਸੀ ਅਤੇ ਦੋਹਾਂ ਦੀ ਦੋਸਤੀ ਭਰਾਵਾਂ ਨਾਲੋਂ ਵੀ ਵੱਧ ਸੀ। ਇਹਦੇ ਬਾਪੂ ਦਾ ਤਾਂ ਬਚਪਨ ਵਿੱਚ ਹੀ ਵਿਆਹ ਹੋ ਗਿਆ ਸੀ ਅਤੇ ਉਹਨਾਂ ਦੀ ਵੀ ਕੁੱਲ ਦੀ ਬੇਲ ਬੱਧ ਗਈ ਸੀ, ਜਿਸਦੀ ਨਿਸ਼ਾਨੀ ਸਿਰਫ਼ ਇਹੋ ਰਹਿ ਗਿਆ ਸੀ। ਪਰੰਤੂ ਬਾਬਾ ਈਸਰ ਵਿੱਚ ਸਾਰੀ ਜ਼ਿੰਦਗੀ ਹੀ ਕੁਆਰਾ ਰਿਹਾ ਅਤੇ ਬਾਪੂ ਦਾ ਗੂੜ੍ਹਾ ਯਾਰ ਵੀ ਸੀ। ਪਰ ਇਸਨੇ ਆਪਣੇ ਦਾਦੇ ਨੂੰ ਵੀ ਅਧਰੰਗ ਦੀ ਬਿਮਾਰੀ ਨਾਲ ਘੁਲ-ਘੁਲ ਕੇ ਮਰਦਿਆਂ ਤੱਕਿਆ। ਉਸਨੂੰ ਯਾਦ ਆਇਆ ਕਿਵੇਂ ਉਸਦਾ ਦਾਦਾ ਬੇਵੱਸ ਮੰਜੇ ਉੱਪਰ ਇਹਨੂੰ ਤਰਲੇ ਭਰੀਆਂ ਆਵਾਜ਼ਾਂ ਮਾਰਦਾ ਰਹਿੰਦਾ, ਇਸਨੂੰ ਜੀਅ ਭਰ ਕੇ ਵੇਖਣ ਲਈ, ਇਹਦੇ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲਈ, ਪਰੰਤੂ ਉਹ ਦੜੱਗੇ ਮਾਰਦਾ ਨਹਿਰ ਵੱਲ ਦੌੜ ਜਾਂਦਾ, ਜਿੱਥੇ ਉਹ ਹਾਣੀਆਂ ਨਾਲ ਨਹਿਰ ਵਿੱਚ ਨਹਾਉਂਦਾ ਤੇ ਤੱਤੀ ਰੇਤ ਉੱਪਰ ਲਿਟ ਕੇ ਪਹਿਲਾਂ ਪਿੰਡਾ ਗਰਮ ਕਰਦਾ ਤੇ ਫਿਰ ਪਾਣੀ ਵਿੱਚ ਛਾਲਾਂ ਮਾਰਦਾ। ਸ਼ਾਮ ਪਾ ਕੇ ਘਰ ਮੁੜਦਾ ਤੇ ਦਾਦੇ ਤੋਂ ਕੰਨੀਂ ਕਤਰਾਉਂਦਾ ਰਹਿੰਦਾ। ਅਜਿਹਾ ਹੀ ਇੱਕ ਦਿਨ ਸੀ ਜਦ ਉਸਦੇ ਦਾਦੇ ਨੇ ਉਸਨੂੰ ਆਪਣੇ ਕੋਲ ਆਉਣ ਦਾ ਤਰਲਾ ਲਿਆ, ਪਰ ਉਹ ਡੁੰਨ ਵੱਟਾ ਜਿਹਾ ਪਰੇ ਖੜ੍ਹਾ ਰਿਹਾ। ਤਾਂ ਉਸਦੀ ਗੁਆਂਢੀਓਂ ਲੱਗਦੀ ਚਾਚੀ ਨੇ ਉਸਨੂੰ ਫੜ ਕੇ ਦਾਦੇ ਕੋਲ ਖੜ੍ਹਿਆ ਖੜ੍ਹਾਇਆ ਤਾਂ ਦਾਦੇ ਨੇ ਬੜੇ ਪਿਆਰ ਨਾਲ ਉਸਦੇ ਸਿਰ ਉੱਪਰ ਹੱਥ ਫੇਰਿਆ, ਅਸ਼ੀਰਵਾਦ ਦਿੱਤੀ ਤੇ ਤਰਲਾ ਲਿਆ, "ਘੜੀ ਕੁ ਮੇਰੇ ਕੋਲ ਬਹਿ ਪੁੱਤ।" ਜਿੰਨੀ ਦੇਰ ਦਾਦੇ ਨੇ ਉਸਦੀ ਬੀਣੀ ਪਕੜ ਕੇ ਉਸ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕੀਤੀਆਂ, ਉਹ ਬੇਵੱਸੀ ਦੀ ਹਾਲਤ ਵਿੱਚ ਬੈਠਾ ਰਿਹਾ, ਪਰੰਤੂ ਦਾਦੇ ਦੀ ਪਕੜ ਢਿੱਲੀ ਹੁੰਦੇ ਹੀ ਉਹ ਉੱਠ ਕੇ ਦੌੜ ਗਿਆ। ਸਿਖਰ ਦੁਪਹਿਰ ਜਦ ਉਹ ਨਹਿਰ ਤੋਂ ਵਾਪਸ ਮੁੜਿਆ ਤਾਂ ਦਾਦੇ ਦੇ ਸਿਰਹਾਣੇ ਗੁਰਦੁਆਰੇ ਦਾ ਭਾਈ ਜਪੁਜੀ ਸਾਹਿਬ ਦਾ ਪਾਠ ਕਰ ਰਿਹਾ ਸੀ।
ਪਰ ਉਸਨੇ ਇਸ ਵੱਲ ਕੋਈ ਬਹੁਤਾ ਧਿਆਨ ਨਹੀਂ ਸੀ ਦਿੱਤਾ। ਪਰੰਤੂ ਭਾਈ ਦੇ ਆਖ਼ਰੀ ਵਾਕ, "ਕੇਤੀ ਛੁੱਟੀ ਨਾਲ ਹੀ ਤਾਈ ਦੀ ਲੰਮੀ ਦਾੜ੍ਹੀ ਬੋਹੜੀ ਵੇ ਲੋਕਾ, ਅਸੀਂ ਲੁੱਟੇ ਗਏ" ਤੇ ਪੱਟਾਂ ਉੱਪਰ ਦੁਹੱਥੜ ਦੀ ਆਵਾਜ਼ ਨੇ ਉਸਦੇ ਸਾਹ ਸੂਤ ਲਏ ਸਨ। ਫਿਰ ਉਹ ਬਹੁਤ ਸਾਰੀਆਂ ਚੀਕਾਂ ਤੇ ਚਾਂਗੜਾਂ ਸ਼ੋਰ ਉਸ ਪਾਸੋਂ ਸਹਾਰਿਆ ਨਹੀਂ ਸੀ ਗਿਆ ਤੇ ਉਹ ਚੁੱਪ-ਚਾਪ ਬਾਹਰ ਨੂੰ ਖਿਸਕ ਗਿਆ। ਗਲੀ ਵਿੱਚ ਈਸਰ ਸਿਉਂ ਉਸਦੇ ਦਾਦੇ ਦਾ ਫ਼ੌਜੀ ਯਾਰ ਭੁੱਬੀ-ਭੁੱਬੀ ਰੋਂਦਾ ਉਹਨਾਂ ਦੇ ਘਰ ਵੱਲ ਦੌੜਿਆ ਆ ਰਿਹਾ ਸੀ ਤੇ ਬਾਹਰੀ ਡਿਉਢੀ ਵਿੱਚ ਪਏ ਮੰਜੇ ਉੱਪਰ ਲੇਟੇ ਉਸਦੇ ਬਾਪੂ ਨੂੰ ਗਲ ਵਿੱਚ ਚੁੰਬੜ ਗਿਆ ਸੀ। ਸਾਰੀ ਉਮਰ ਬਾਪੂ ਈਸ਼ਰ ਦੀ ਬਾਪੂ ਨਾਲ ਦੋਸਤੀ ਰਹੀ ਅਤੇ ਬਾਪੂ ਦੀ ਮੌਤ ਤੋਂ ਬਾਅਦ ਵੀ ਈਸਰ ਉਹਨਾਂ ਦੇ ਆਪਣੇ ਪੁੱਤ-ਪੋਤਰੇ ਵਾਂਗ ਸਮਝਦਾ ਰਿਹਾ ਤੇ ਹੁਣ ਉਹ ਫਿਰ ਤਾਏ ਦੇ ਮਰਨ ਦੀ ਖ਼ਬਰ ਲੈ ਕੇ ਬਾਪੂ ਈਸਰ ਸਿਉਂ ਦੇ ਘਰ ਜਾ ਰਿਹਾ ਸੀ। ਈਸਰ ਸਿਉਂ ਆਪਣੀ ਛੰਨ ਵਿੱਚ ਹੀ ਮੋਟੀਆਂ-ਮੋਟੀਆਂ ਐਨਕਾਂ ਲਾਈ ਪਾਟੀ ਹੋਈ ਪੁਰਾਣੀ ਫ਼ੌਜੀ ਵਰਦੀ ਦੀ ਗੰਢ ਤੁੱਪ ਕਰ ਰਿਹਾ ਸੀ। ਸਾਰੀ ਉਮਰ ਈਸਰ ਸਿੰਘ ਇਸ ਤਰ੍ਹਾਂ ਕੱਲ-ਮੁਕੱਲਾ ਹੀ ਰਿਹਾ। ਪਹਿਲਾਂ ਘਰ ਤੋਂ ਭੱਜ ਕੇ ਫ਼ੌਜ ਵਿੱਚ ਜਾ ਭਰਤੀ ਹੋਇਆ। ਮਗਰੋਂ ਮਾਂ-ਬਾਪ ਉਸਦੇ ਵਿਯੋਗ ਵਿੱਚ ਹੀ ਚੱਲ ਵਸੇ ਸਨ ਤੇ ਇਕੱਲੇ ਰਹਿ ਗਏ। ਈਸਰ ਦਾ ਕੁਝ ਵੀ ਨਹੀਂ ਸੀ ਬਣ ਸਕਿਆ ਤੇ ਸਾਰੀ ਉਮਰ ਫ਼ੌਜ ਵਿੱਚ ਲਾ ਕੇ ਹੁਣ ਉਹ ਪੈਨਸ਼ਨ ਪਾ ਰਿਹਾ ਸੀ ਅਤੇ ਆਪਣੇ ਹੱਥੀਂ ਆਪ ਕਾਜ ਸੰਵਾਰ ਰਿਹਾ ਸੀ। ਤਾਏ ਦੀ ਮੌਤ ਦੀ ਖ਼ਬਰ ਸੁਣ ਕੇ ਈਸਰ ਨੂੰ। ਈਸਰ ਨੂੰ ਕੋਈ ਬਹੁਤੀ ਹੈਰਾਨੀ ਨਾ ਹੋਈ, ਜਿਵੇਂ ਉਸਨੂੰ ਭਾਣੇ ਵਾਪਰਨ ਦਾ ਇਸ ਤੋਂ ਪਹਿਲਾਂ ਹੀ ਪਤਾ ਹੋਵੇ ਤੇ ਉਹ ਆਪ ਵੀ ਹੁਣ ਇਸੇ ਸਮੇਂ ਦੀ ਉਡੀਕ ਵਿੱਚ ਸੀ। ਉਸਨੇ ਆਪਣੇ ਲੋਹੇ ਦੇ ਸੁੰਮ ਵਾਲੀ ਬੈਂਤ ਦੀ ਖੂੰਡੀ ਫੜੀ ਅਤੇ ਬਾਹਰ ਨੂੰ ਤੁਰ ਪਿਆ ਅਤੇ ਇੱਕ ਦੋ ਹੋਰ ਬੰਦਿਆਂ ਨੂੰ ਆਵਾਜ਼ਾਂ ਮਾਰੀਆਂ। ਉਸ ਛੰਨ ਵਾਲੀ ਬਸਤੀ ਵਿੱਚ ਹੁਣ ਪੂਰੀ ਤਰ੍ਹਾਂ ਅੱਛਰਾ ਸਿੰਘ ਅਮਲੀ ਦੇ ਮਰਨ ਦੀ ਛਾ ਚੁੱਕੀ ਸੀ। ਅੱਛਰ ਸਿੰਘ ਅਮਲੀ ਦੇ ਮਰਨ ਦੀ ਖ਼ਬਰ ਛਾ ਚੁੱਕੀ ਸੀ। ਸਾਰੇ ਕਾਰਜਾਂ ਤੋਂ ਬਾਅਦ ਉਹ ਸ਼ਾਮ ਗਈ ਤੱਕ ਤਾਏ ਦੇ ਬਲਦੇ ਸਿਵੇ ਦੇ ਸਿਰਹਾਣੇ ਬੈਠਾ ਰਿਹਾ ਤੇ ਸੋਚਦਾ ਰਿਹਾ ਸੀ ਕਿ ਤਾਇਆ ਉਸਨੂੰ ਕਿੰਨਾ ਆਸਰਾ ਸੀ। ਸਿਵਾ ਠੰਡਾ ਹੋਣ ਬਾਅਦ ਸਾਰੀਆਂ ਰਸਮਾਂ ਨਿਭਾਉਣ ਤੋਂ ਬਾਅਦ ਸਭ ਦੂਰ-ਨੇੜੇ ਦੇ ਰਿਸ਼ਤੇਦਾਰ ਤੁਰਨ ਲੱਗੇ ਤਾਂ ਪਤਾ ਨਹੀਂ ਉਹ ਉਸਦਾ ਜਾਂ ਉਸਦੇ ਬਾਪੂ ਦਾ ਜਾਂ ਦਾਦੇ ਦਾ ਕਿਹੜਾ ਰਿਸ਼ਤੇਦਾਰ ਸੀ ਜਿਸਨੇ ਉਸਦੇ ਸਿਰ 'ਤੇ ਹੱਥ ਰੱਖ ਕੇ ਕਿਹਾ, "ਚੱਲ ਬੇਟਾ ਹੁਣ ਮੇਰੇ ਪਾਸ, ਇੱਥੇ ਸਭ ਕੁਝ ਤਬਾਹ ਹੋ ਗਿਆ, ਇੱਕ ਤੂੰ ਹੀ ਨਿਸ਼ਾਨੀ ਬਚਿਆ ਹੈਂ।" ਉਹ ਜਗੀਰਦਾਰ ਰਿਸ਼ਤੇਦਾਰ ਨਾਲ ਆਪਣਾ ਟਰੰਕ ਸਿਰ ਉੱਪਰ ਚੁੱਕੀ ਜਾ ਰਿਹਾ ਸੋਚ ਰਿਹਾ ਸੀ, ਕਿਹੋ ਜਿਹਾ ਹੋਵੇਗਾ ਸਭ ਕੁਝ ਜਿੱਥੇ ਉਹ ਜਾ ਰਿਹਾ ਹੈ। ਅਚਾਨਕ ਰੰਗੀ ਆਪਣੀ ਸੋਚ ਉੱਪਰ ਤ੍ਰਭਕ ਪਿਆ। ਉਸਦੇ ਪੈਰਾਂ ਦਾ ਡੇਰੇ ਦੀਆਂ ਦਹਿਲੀਜ਼ਾਂ ਪਾਰ ਕਰ ਚੁੱਕੇ ਸਨ। ਡੇਰੇ ਦੀ ਧੂਣੀ ਤੋਂ ਹੇਠਲੇ ਥੜ੍ਹੇ ਉੱਪਰ ਇੱਕ ਪਾਟੀ ਬੋਰੀ ਉਸਦੇ ਨੰਗੇ ਪੈਰ ਸਾਫ਼ ਕੀਤੇ ਅਤੇ ਆਪਣੀ ਕਾਲੀ ਗੋਦੜੀ, ਜਿਸਨੇ ਉਸਦੇ ਨੰਗੇ ਮੋਢੇ ਉੱਪਰ ਚੀਕਾਂ ਪਾ ਸੁੱਟੀਆਂ ਸਨ, ਲਾਹ ਕੇ ਧੂਣੀ ਦੇ ਸੱਜੇ ਹੱਥ ਰੱਖੀ। ਸੌਗੰਧਨਾਥ ਜੀ ਮਹਾਂ ਆਨੰਦ ਦੀ ਅਵਸਥਾ ਵਿੱਚ ਸਨ। ਰੰਗੀਨਾਥ ਦੀ ਚਰਨ-ਬੰਦਨਾ ਦੇ ਜਵਾਬ ਵਿੱਚ ਉਹਨਾਂ ਨੇ ਸਿਰਫ਼ ਸੱਜਾ ਹੱਥ ਉਠਾ ਕੇ ਅਸ਼ੀਰਵਾਦ ਦਿੱਤਾ। ਰੰਗੀ ਜਿਵੇਂ ਆਪਣੀ ਪਹਿਲੀ ਅਵਸਥਾ ਵਿੱਚ ਕਾਮਯਾਬ ਹੋਇਆ ਹੋਵੇ। ਉਹਨਾਂ ਨੇ ਮੁੜ ਆਪਣਾ ਮਾਲ ਅਸਬਾਬ ਉਠਾਇਆ ਤੇ ਭੋਜਨ ਕਰਨ ਲਈ ਡੇਰੇ ਅੰਦਰ ਚਲਾ ਗਿਆ।
ਗਜੇ ਦੀ ਸਮੱਗਰੀ ਰਸੋਈ ਵਿੱਚ ਟਿਕਾ ਕੇ ਉਹ ਖੂਹੀ ਦੀ ਮੌਣ ਵੱਲ ਗਿਆ ਅਤੇ ਹੱਥ-ਪੈਰ ਧੋਣ ਲਈ ਚੁਬੱਚੇ ਵਿੱਚ ਡੋਲ੍ਹ ਨਾਲ ਪਾਣੀ ਪਾਉਣ ਲੱਗਾ ਅਤੇ ਪੈਰਾਂ 'ਤੇ ਪਈ ਧੂੜ ਨੂੰ ਪਾਣੀ ਨਾਲ ਸਾਫ਼ ਕਰਨ ਲੱਗਾ। ਭੋਜਨ ਕਰਕੇ ਜਦੋਂ ਉਹ ਵਾਪਸ ਧੂਣੀ 'ਤੇ ਪਰਤਿਆ ਤਾਂ ਨਾਥ ਪੀਰ ਖੁਸ਼ੀ ਦੇ ਰੌ ਵਿੱਚ ਸਨ। ਉਹ ਗੰਡ ਮਰਾਸੀ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੇ ਸਨ ਤੇ ਗੰਡ ਨਾਲ ਉਹਨਾਂ ਦਾ ਦੋਸਤੀ ਵਾਲਾ ਰਿਸ਼ਤਾ ਸੀ ਅਤੇ ਉਹ ਗੰਡੂ ਦੇ ਆਉਣ ਨਾਲ ਜਿਵੇਂ ਅਧਿਆਤਮਿਕ ਪੱਧਰ ਤੋਂ ਉੱਤਰ ਕੇ ਧਰਤੀ ਉੱਪਰ ਆ ਜਾਂਦੇ ਹਨ। ਗੰਡੂ ਨਾਲ ਹਾਸਾ-ਠੱਠਾ ਵੀ ਸਧਾਰਨ ਭਾਸ਼ਾ ਵਿੱਚ ਕਰਦੇ ਅਤੇ ਉਸ ਨਾਲ ਟਿੱਚਰਾਂ ਕਰਦੇ ਅਤੇ ਗੰਡੂ ਦੀ ਅੱਗੋਂ ਨਹਿਲੇ ਦੇ ਦਹਿਲੇ ਧਰਦਾ। ਰੰਗੀਨਾਥ ਨੇ ਆਉਂਦਿਆਂ ਹੀ ਸੁਣਿਆ, ਮਹਾਂਪੀਰ ਗੰਡੂ ਨੂੰ ਕਹਿ ਰਹੇ ਹਨ, "ਓਏ ਤੇਰਾ ਰੰਨ ਨਾ ਕੰਨ, ਤੂੰ ਸਾਡੇ ਨਾਲ ਕਿਉਂ ਨਹੀਂ ਆਣ ਰਲਦਾ? ਜੋਗੀ ਬਣ ਜਾ। ਜੋਗੀ ਜੋਗ ਵਿੱਚ ਬੜੀਆਂ ਬਰਕਤਾਂ ਨੇ।" ਗੰਡੂ ਹੱਥ ਜੋੜ ਕੇ ਪੈਰਾਂ ਭਾਰ ਬੈਠਾ ਸੀ ਅਤੇ ਬੈਠਿਆਂ-ਬੈਠਿਆਂ ਹੀ ਉਸ ਨੇ ਜਵਾਬ ਦਿੱਤਾ, "ਮੀਆਂ, ਪੀਰ ਦੀਆਂ ਰੱਖਾਂ, ਆਹ ਭੁੱਬਲ ਵਿੱਚ ਨਾ ਵਾੜ ਸਾਨੂੰ ਤੂੰ ਐਸੇ ਉਮਰ।" ਨਾਥ ਹੋਰਾਂ ਹੱਸਦਿਆਂ ਹੋਇਆਂ ਕਿਹਾ, "ਪੀਰ ਜਾਂਦਿਆਂ, ਜੋਗ ਮਾਰਗ ਬੜਾ ਉੱਤਮ ਐ।" ਗੰਡੂ ਨੇ ਸਹਿਜ ਸੁਭਾਅ ਹੀ ਕਿਹਾ, "ਹੋਊਗਾ ਜੀ ਤੁਹਾਡੇ ਅਰਗਿਆਂ ਲਈ, ਸਾਨੂੰ ਅੱਲ੍ਹਾ ਨੇ ਉਂਜ ਹੀ ਬੜਾ ਕੁਝ ਬਖ਼ਸ਼ਿਆ ਏ।" ਸੁਗੰਧਨਾਥ ਨੇ ਫਿਰ ਟਕੋਰ ਕੀਤੀ, "ਬੜੇ-ਬੜੇ ਰਾਜੇ ਮਹਾਰਾਜੇ ਰਾਜ-ਭਾਗ ਛੋੜ ਕਰ ਇਸ ਮਾਰਗ ਮੇਂ ਆਏ ਥੇ।" "ਆਏ ਹੋਣਗੇ ਜੀ, ਕੋਈ ਵੱਡੀ ਗੱਲ ਨਹੀਂ, ਪਰ ਪੀਰਾਂ ਦੀਆਂ ਰੱਖਾਂ, ਮੇਰੇ ਕੋਲ ਕਿਹੜਾ ਰਾਜ-ਭਾਗ ਐ? ਮੈਨੂੰ ਰਹਿਣ ਦੇ ਜਜਮਾਨਾਂ ਦੇ ਟੁਕੜਿਆਂ 'ਤੇ ਤੂੰ ਜੀ, ਮੈਨੂੰ ਮਖੌਲਾਂ ਨਾ ਕਰ। ਅਸੀਂ ਲੋਕ ਫ਼ਕੀਰੀਆਂ ਦੇ ਲਾਇਕ ਨਹੀਂ। ਪੀਰਾਂ ਦੀਆਂ ਰੱਖਾਂ, ਮੈਂ ਤੇ ਆਹ ਰੰਗੀਨਾਥ ਨੂੰ ਵੇਖ-ਵੇਖ ਕੇ ਹੈਰਾਨ ਹੁੰਦਾਂ ਭਈ ਵਾਰਿਸ ਸ਼ਾਹ ਮੀਆਂ ਨੂੰ ਝੂਠ ਕਰੀ ਬੈਠਾ। ਪੀਰਾਂ ਦੀਆਂ ਰੱਖਾਂ, ਉਹਨਾਂ ਨੇ ਲਿਖਿਆ ਈ ਵਾਰਿਸ ਸ਼ਾਹ ਨਾ ਜੱਟ ਫ਼ਕੀਰ ਹੁੰਦੇ, ਨਹੀਂ ਹੁੰਦੀਆਂ ਗਧੇ ਤੋਂ ਪੀਰੀਆਂ ਨੇ।" ਸੁਗੰਧਨਾਥ ਹੱਥ 'ਤੇ ਹੱਥ ਮਾਰ ਕੇ ਹੱਸ ਪਏ, ਪਰ ਰੰਗੀਨਾਥ ਖੁਸ਼ ਹੁੰਦਾ ਹੋਇਆ ਵੀ ਵਿੱਚੋਂ-ਵਿੱਚ ਵੱਟ ਖਾ ਗਿਆ। ਉਸ ਦਾ ਜੀਅ ਕੀਤਾ ਉਹ ਗੰਡੂ ਨੂੰ ਕਹੇ, "ਕੁੱਤੀਏ ਜਾਤੇ, ਤੂੰ ਬਾਜ਼ ਨਹੀਂ ਆਉਂਦਾ ਕਤੀਤਾਂ ਤੋਂ।" ਪਰ ਉਹ ਮੁਸਕਰਾ ਕੇ ਚੁੱਪ ਕਰ ਰਿਹਾ ਅਤੇ ਥੋੜ੍ਹੀ ਦੇਰ ਬਾਅਦ ਗੰਡੂ ਨੂੰ ਕਹਿਣ ਲੱਗਾ, "ਤੇਰੇ ਵੱਸ ਨਹੀਂ ਪੀਰ ਜਾਂਦਿਆਂ।" "ਪ੍ਰਭ ਮੈਂ ਕਿਹੜਾ ਆਪ ਜੋੜਿਆ ਪੀਰ ਬਾਬਿਓ, ਇਹ ਤਾਂ ਮੈਂ ਵਾਰਿਸ ਸ਼ਾਹ ਦੀ ਗੱਲ ਕੀਤੀ ਆ। ਤੇਰੇ ਵਰਗੇ ਨੂੰ ਕੀ ਲੋੜ ਪਈ ਆ ਧੂੰਏਂ ਦੇ ਗੋਹੇ ਢੋਣ ਦੀ, ਰਾਂਝੇ ਨੂੰ ਤਾਂ ਭਲਾ ਗਰਜ਼ ਸੀ।" ਫਿਰ ਉਸ ਨੇ ਸਹਿਜ ਸੁਭਾਅ ਹੀ ਕੰਨ 'ਤੇ ਹੱਥ ਰੱਖ ਕੇ ਇੱਕ ਬੈਂਤ ਸ਼ੁਰੂ ਕਰ ਦਿੱਤਾ। ਛੱਡ ਚੋਰੀਆਂ ਯਾਰੀਆਂ ਦਗ਼ਾ ਜੱਟਾ, ਬਹੁਤ ਔਖੀਆਂ ਇਹ ਫ਼ਕੀਰੀਆਂ ਨੀ। ਜੋਗ ਜਾਲਣਾ ਸਾਰ ਦਾ ਨਿਗਲਣਾ ਏ, ਇਸ ਜੋਗ ਵਿੱਚ ਬਹੁਤ ਜ਼ਹੀਰੀਆਂ ਨੀ। ਜੋਗੀ ਨਾਲ ਨਸੀਹਤਾਂ ਹੋਈ ਜਾਂਦਾ, ਜਿਵੇਂ ਉੱਠ ਕੇ ਨੱਕ ਨਕੀਰੀਆਂ ਨੀ। ਤੂੰਬਾ ਸਿਮਰਨਾ ਖੱਪਰੀ ਨਾਦ ਸਿੰਘੀ, ਚਿਮਟਾ ਭੰਗ ਨਰੇਲ ਜੰਜੀਰੀਆਂ ਨੀ। ਛੱਡ ਤ੍ਰੀਮ੍ਹਾਂ ਦੀ ਝਾਕ ਹੋ ਜੋਗੀ, ਫ਼ਕਰ ਨਾਲ ਜਹਾਨ ਕੀ ਸੀਰੀ ਨੀ। ਕੀ ਸੀਰੀਆਂ ਨੀ। ਵਾਰਿਸ ਸ਼ਾਹ ਇੱਕ ਜੱਟ ਫ਼ਕੀਰ ਹੋਇਆ, ਨਹੀਂ ਹੁੰਦੀਆਂ ਗਧੇ ਤੋਂ ਪੀਰੀਆਂ ਨੀ।
ਰੰਗੀਨਾਥ ਮੁਸਕਰਾਉਂਦਾ ਹੋਇਆ ਅੱਗੇ ਚਲਾ ਗਿਆ ਤੇ ਗੰਡੂ ਆਪਣੀ ਮਸਤੀ ਵਿੱਚ ਸੁਗੰਧਨਾਥ ਨਾਲ ਬੜੀ ਦੇਰ ਗੱਲਾਂ-ਬਾਤਾਂ ਵਿੱਚ ਰੁੱਝਿਆ ਰਿਹਾ। ਡੇਰੇ ਦੇ ਬਹੁਤ ਸਾਰੇ ਚੇਲੇ ਇੱਕ-ਇੱਕ ਕਰਕੇ ਕਿਰਦੇ ਗਏ। ਕੁਝ ਕੁੰਭ-ਇਸ਼ਨਾਨਾਂ ਲਈ ਰਵਾਨਾ ਹੋ ਗਏ ਤੇ ਜੋ ਕਈ ਸਾਲਾਂ ਤੋਂ ਵਾਪਸ ਹੀ ਨਹੀਂ ਸਨ ਆਏ। ਕੁਝ ਸਦਾ ਲਈ ਕਿਸੇ ਹੋਰ ਡੇਰਿਆਂ 'ਤੇ ਆਸਣ ਜਮਾ ਕੇ ਬੈਠ ਗਏ ਸਨ। ਇਸ ਥਾਂ ਤਾਂ ਸਿਰਫ਼ ਮਹਾਂਪੀਰ ਅਤੇ ਰੰਗੀਨਾਥ ਹੀ ਬਾਕੀ ਰਹਿ ਗਏ। ਮਹਾਂਪੀਰ ਦੀ ਨਜ਼ਰ ਵਿੱਚ ਰੰਗੀਨਾਥ ਹੁਣ ਇੱਕ ਨਿਪੁੰਨ ਜੋਗੀ ਸੀ। ਇਸੇ ਲਈ ਉਹ ਕਈ ਵਾਰ ਕਹਿੰਦੇ ਸਨ, "ਰੰਗੀਨਾਥ ਪੂਰਨ ਮਾਰਗ ਪਰ ਹੈ। ਸਾਧਨਾ ਕੇ ਸਾਥ ਉਸਨੇ ਇੰਦਰੀਓਂ ਕੋ ਅਪਨੇ ਵਸ਼ ਮੇਂ ਕਰ ਲਿਆ ਹੈ। ਅਬ ਉਸਕੇ ਸਾਮਨੇ ਬਾਧਾਏਂ ਕਮ ਆਏਂਗੀ।" ਰੰਗੀਨਾਥ ਨੇ ਵੀ ਆਪਣੇ ਆਪ ਨੂੰ ਇਸ ਮਾਰਗ ਉੱਪਰ ਪੂਰੇ ਤੌਰ 'ਤੇ ਚਲਾ ਲਿਆ ਸੀ। ਉਹ ਗੁਰੂ ਦੀ ਆਗਿਆ ਅਨੁਸਾਰ ਜੀਵਨ ਜਿਉਂ ਰਿਹਾ ਸੀ। ਉਸ ਦੀ ਟਹਿਲ ਸੇਵਾ ਤਨੋਂ-ਮਨੋਂ ਕਰ ਰਿਹਾ ਸੀ। ਗੁਰੂ ਦੀ ਹੀ ਕਿਉਂ, ਉਹ ਤਾਂ ਪੂਰੇ ਹੋ ਚੁੱਕੇ ਜੋਗੀਆਂ ਦੀਆਂ ਸਮਾਧਾਂ ਦੀ ਵੀ ਆਰਤੀ ਉਤਾਰਦਾ, ਧੂਣੀ ਰਮਾਉਂਦਾ, ਚਿਲਮਾਂ ਦੀਆਂ ਗਾਂਜਾਂ ਚਰਸ ਤਿਆਰ ਕਰਦਾ। ਉਸ ਨੇ ਆਪ ਵੀ ਤੇਤੀਏ ਤਾਪ ਦੇ ਮੰਤਰ ਅਤੇ ਬੱਚਿਆਂ ਦੀ ਰੱਖ ਲਈ ਹੱਸੀਆਂ ਬਣਾਉਣਾ ਸਿੱਖਿਆ ਸੀ। ਹੌਲੀ-ਹੌਲੀ ਉਹ ਚੌਵੀਸ ਕਲਾਵਾਂ ਵਿੱਚ ਸੰਪੂਰਨ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਨਿੱਤ ਦਾ ਕਰਮ ਰੰਗੀਨਾਥ ਦੇ ਹੱਡਾਂ ਵਿੱਚ ਰਚ ਗਿਆ ਸੀ। ਚਿਲਮ ਬਾਲਣੀ, ਧੂਣੀ ਲਈ ਗੋਹੇ ਲਿਆਉਣੇ, ਸਮਾਧੀਆਂ ਦੀ ਆਰਤੀ ਉਤਾਰਨੀ ਅਤੇ ਸੰਧਿਆ ਸਵੇਰੇ ਦੇ ਹੋਰ ਨਿੱਕੇ-ਮੋਟੇ ਕੰਮ। ਕਈ ਪੁਰਾਣੇ ਜੋਗੀ ਡੇਰੇ ਉੱਪਰ ਆਉਂਦੇ-ਜਾਂਦੇ ਰਹਿੰਦੇ, ਗਿਆਨ-ਗੋਸ਼ਟਾਂ ਚੱਲਦੀਆਂ ਰਹਿੰਦੀਆਂ। ਮਸਤੰਤਰਨਾਥ, ਜਲੰਧਰਨਾਥ, ਗੋਰਖਨਾਥ, ਕਾਨੀਆ ਨਾਥ ਅਤੇ ਹੋਰ ਬਹੁਤ ਸਾਰੇ ਜੋਗੀਆਂ ਦੀਆਂ ਕਰਾਮਾਤਾਂ ਦੇ ਕਿੱਸੇ ਅਤੇ ਜੀਵਨ ਦੀਆਂ ਵਚਿੱਤਰਤਾਵਾਂ ਨੂੰ ਸੁਣਾਇਆ ਜਾਂਦਾ ਰਹਿੰਦਾ। ਹੁਣ ਉਹ ਇਸ ਜੀਵਨ ਵਿੱਚ ਉੱਕਾ ਹੀ। ਉਸ ਨੂੰ ਪਿਛਲੇ ਜੀਵਨ ਦੀ ਯਾਦ ਵੀ ਧੁੰਦਲੀ ਹੁੰਦੀ ਜਾਂਦੀ ਸੀ। ਆਪਣੇ ਸਹਿਪਾਠੀਆਂ ਦੇ ਨਾਮ, ਉਹਨਾਂ ਦੇ ਚਿਹਰੇ ਬੇਪਛਾਣ ਹੁੰਦੇ ਜਾਂਦੇ ਸਨ। ਇੱਕ ਅੱਧੀ ਸੂਰਤ ਸੀ ਜਿਸਨੂੰ ਅਜੇ ਵੀ ਉਹ ਅਕਸਰ ਯਾਦ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਸਨੂੰ ਖਾਮਖਾਹ ਚਿਲਮ ਦੇ ਧੂੰਏਂ ਵਿੱਚੋਂ ਦੀ ਉਸ ਸੂਰਤ ਦਾ ਆਕਾਰ ਬਣਦਾ ਨਜ਼ਰ ਆਉਂਦਾ, ਪਰ ਹਰ ਵਾਰ ਉਸਨੂੰ ਆਪਣੇ ਕੁੰਡਲ ਗਿਰ ਜਾਣ ਦਾ ਖ਼ਿਆਲ ਆ ਜਾਂਦਾ ਤੇ ਉਹ ਸੂਰਤ ਫਿਰ ਮੁਸਕਰਾਉਂਦੀ ਹੋਈ ਅਲੋਪ ਹੋ ਜਾਂਦੀ। ਉਹ ਸੋਚਦਾ, ਉਹ ਕਿੰਨਾ ਬਦਲ ਚੁੱਕਾ ਹੈ। ਇਸ ਜੀਵਨ ਵਿੱਚ ਉਹ ਕਿੰਨਾ ਰਚ-ਮਿਚ ਚੁੱਕਾ ਹੈ। ਪਹਿਲੇ ਚੁੱਕੇ ਕਦਮਾਂ ਨੂੰ ਉਹ ਕਈ ਵਾਰ ਹਾਰ ਦਾ ਮਿਣਦਾ। ਉਹਨਾਂ ਨੂੰ ਲੱਗਦਾ, ਸਭ ਕੁਝ ਬਚਪਨਾ ਸੀ। ਫਿਰ ਵੀ ਕਈ ਵਾਰ ਉਸਦੇ ਮਨ ਵਿੱਚ ਆਉਂਦਾ, ਉਹ ਅਜੇ ਵੀ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਤੀਬੱਧ ਹੈ। ਪਰ ਹੁਣ ਉਹ ਸਿਰਫ਼ ਇਹੀ ਸੋਚਦਾ ਸੀ ਕਿ ਕੋਈ ਭਟਕਦਾ ਹੋਇਆ ਮੇਰੇ ਵਾਂਗ ਕਿਧਰੇ ਇੱਧਰ ਆ ਨਿਕਲਿਆ ਤਾਂ ਉਸਦੀ ਬੜੀ ਚੰਗੀ ਤਰ੍ਹਾਂ ਖਾਤਰਦਾਰੀ ਕਰ ਸਕਦਾ ਹਾਂ। ਮੇਰਾ ਵਾਪਸ ਮੁੜਨਾ ਹੁਣ ਬੜਾ ਮੁਸ਼ਕਲ ਹੈ। ਇਹ ਪਹਾੜ ਵਰਗੀ ਸਥਾਪਤੀ ਨੂੰ ਹਿਲਾ ਦੇਣਾ ਸਾਡੇ ਵੱਸ ਦਾ ਰੋਗ ਨਹੀਂ। ਮੈਂ ਸ਼ਾਇਦ ਸੱਚਮੁੱਚ ਹਾਰ ਗਿਆ ਹਾਂ। ਕੀ ਮਨੁੱਖ ਨੂੰ ਸਿਰਫ਼ ਪਦਾਰਥਕ ਜਗਤ ਵਿੱਚ ਹੀ ਜਿਉਣਾ ਚਾਹੀਦਾ ਹੈ? ਪਦਾਰਥਕ ਜਗਤ ਤਾਂ ਇੱਕ ਛਲਾਵਾ ਹੈ। ਮਨੁੱਖ ਅਤੇ ਪਦਾਰਥ, ਪਦਾਰਥ ਅਤੇ ਮਨੁੱਖ, ਸਾਰਾ ਚੱਕਰ ਕੀ ਹੈ? ਆਖ਼ਰ ਮਨੁੱਖ ਨੂੰ ਕਿੰਨੇ ਕੁ ਪਦਾਰਥ ਜਗਤ ਦੀ ਲੋੜ ਹੈ? ਕੀ ਪਦਾਰਥ ਜਗਤ ਤੋਂ ਉੱਪਰ ਉੱਠਣਾ ਪਾਪ ਹੈ? ਵਿਚਾਰਧਾਰਾ ਨਾਲ ਧੋਖਾ ਹੈ? ਲੋਕਾਂ ਨਾਲ ਬੇਇਨਸਾਫ਼ੀ ਹੈ? ਜਿਹੜੇ ਲੋਕ ਆਪਣੇ ਹੱਕਾਂ ਲਈ ਆਪ ਨਹੀਂ ਉੱਠਦੇ, ਅਸੀਂ ਕਿਉਂ ਉਹਨਾਂ ਖਾਤਰ ਜਾਨ ਹੂਲੀਏ ਅਤੇ ਉਹ ਆਪਣੇ ਹੱਕਾਂ ਲਈ ਆਪ ਕਿਉਂ ਨਹੀਂ ਉੱਠਦੇ? ਕਿਉਂਕਿ ਉਹਨਾਂ ਵਿੱਚ ਚੇਤਨਾ ਦੀ ਘਾਟ ਹੈ। ਜੇਕਰ ਸੱਚਮੁੱਚ ਹੀ ਉਹਨਾਂ ਉਹਨਾਂ 'ਚ ਚੇਤਨਾ ਦੀ ਘਾਟ ਹੈ ਤਾਂ ਇਸਦਾ ਅਰਥ ਹੈ ਜਿਵੇਂ-ਜਿਵੇਂ ਜੀਵਾਂ ਦੀ ਚੇਤਨਾ 'ਚ ਘਾਟ ਹੋਵੇਗੀ, ਉਹ ਪਸ਼ੂ ਜਗਤ ਦੇ ਨੇੜੇ ਹੋਣਗੇ ਅਤੇ ਚੇਤਨ ਮਨੁੱਖ ਕਿਹੜੇ-ਕਿਹੜੇ ਪਸ਼ੂ ਦੇ ਹੱਕਾਂ ਲਈ ਕੁਰਬਾਨੀ ਦੇਵੇਗਾ? ਕੀ ਇਹ ਸਾਰਾ ਨੈਤਿਕ ਫਰਜ਼ ਇੱਕ ਚੇਤਨ ਮਨੁੱਖ ਦਾ ਹੀ ਹੈ ਕਿ ਦੁਨੀਆਂ ਦੇ ਸਾਰੇ ਦਰਦ ਨੂੰ ਸਹੇੜ ਕੇ ਬੈਠ ਜਾਵੇ ਅਤੇ ਬਿਨ ਦੁਖੀਆਂ ਦੇਖੇ ਸਮਝ ਤੁਰ ਜਾਵੇ? ਚੇਤਨ ਮਨੁੱਖ ਦਾ ਸਫ਼ਰ ਪਸ਼ੂ ਜਗਤ ਵੱਲ ਹੈ ਜਾਂ ਚੇਤਨ ਮਨੁੱਖ ਦਾ ਸਫ਼ਰ ਬ੍ਰਹਮ ਵੱਲ, ਸੱਤਿਅਮ ਵੱਲ ਹੈ, ਜਿਸ ਜਗਤ ਨੂੰ ਪਸ਼ੂ ਜਗਤ ਅਨੁਭਵ ਹੀ ਨਹੀਂ ਕਰ ਸਕਦਾ। ਅਸੀਂ ਆਪਣੇ ਛੋਟੇ ਸੱਚ ਨੂੰ ਲੈ ਕੇ ਤੁਰ ਪੈਂਦੇ ਹਾਂ, ਬਹਿਸਾਂ ਕਰਦੇ ਅਤੇ ਕੁਰਬਾਨੀਆਂ ਦਿੰਦੇ ਹਾਂ, ਪਰ ਛੋਟਾ ਸੱਚ ਹੀ ਸਭ ਸਾਡਾ ਸਾਥ ਛੱਡ ਜਾਂਦਾ ਹੈ ਅਤੇ ਅਸੀਂ ਫਿਰ ਅੰਧੇਰੇ ਵਿੱਚ ਗੁੰਮ ਹੋ ਜਾਂਦੇ ਹਾਂ। ਜੇਕਰ ਮਨੁੱਖ ਦੇ ਸਫ਼ਰ ਦੇ ਮੂੰਹ ਵਿੱਚ ਪਦਾਰਥਕ ਬਲ ਹੋ ਗਿਆ ਤਾਂ ਇਸ ਪਦਾਰਥਕ ਜਗਤ ਤੋਂ ਮੁਕਤੀ ਕਿਵੇਂ ਹੋ ਸਕੇਗੀ? ਫਿਰ ਭਟਕਣ ਦੇ ਮੁੜ-ਮੁੜ ਭਟਕਣ। ਮੈਂ ਹੁਣ ਸਭ ਨੂੰ ਸਮਝਾਂਗਾ ਅਤੇ ਸਭ ਸਾਥੀਆਂ ਨੂੰ ਕਹਾਂਗਾ ਕਿ ਆਪਣੇ ਆਪ ਨੂੰ ਪੁਨਰ ਪੜਚੋਲਣਾ ਚਾਹੀਦਾ ਹੈ। ਫਿਰ ਕਈ ਸਾਲ ਡੇਰੇ ਵਿੱਚ ਨਾਦ ਵੱਜਦੇ ਰਹੇ, ਧੂਣੀ ਧੁਖਦੀ ਰਹੀ। ਲੋਕਾਂ ਦੇ ਦੁੱਖ ਦਰਦ ਦੂਰ ਹੁੰਦੇ ਰਹੇ। ਸ਼ਾਂਤੀਮਈ ਜੀਵਨ ਅਡੋਲ ਆਪਣੀ ਚਾਲ ਚੱਲਦਾ ਰਿਹਾ, ਸਿਵਾਏ ਸਾਲ ਦੇ ਇੱਕ ਦੋ ਦਿਨਾਂ ਦੇ, ਜਦ ਡੇਰੇ ਉੱਪਰ ਮੇਲਾ ਲੱਗਦਾ ਤਾਂ ਇੱਕ ਵਾਰੀ ਸਾਰੇ ਵਾਤਾਵਰਣ ਵਿੱਚ ਤਾਜ਼ਗੀ ਆ ਜਾਂਦੀ, ਸਾਰਾ ਬਹਾਰਾ ਟਹਿਕਣ ਲੱਗਦਾ, ਲੋਕਾਂ ਵਿੱਚ ਨਵਾਂ ਜੋਸ਼ ਭਰਦਾ। ਤ੍ਰੀਮਾਂ ਸੁਆਣੀਆਂ ਡੇਰੇ ਦੇ ਸਾਰੇ ਕੰਮਾਂ ਦੀ ਸੰਭਾਲ ਕਰਦੀਆਂ, ਪੁੱਤਰਾਂ ਦੇ ਵਰ ਮੰਗਦੀਆਂ, ਬੱਚਿਆਂ ਦੀਆਂ ਸੁੱਖਾਂ ਸੁੱਖਦੀਆਂ। ਭਾਗ ਦੋ। ਇਸ ਵਾਰ ਪੀਰਾਂ ਦੇ ਡੇਰੇ ਵਾਲੇ ਮੇਲੇ ਦਾ ਆਪਣਾ ਵੱਖਰਾ ਰੰਗ ਸੀ। ਚਾਰ-ਚੁਫੇਰਾ ਚਹਿਲ-ਪਹਿਲ ਸੀ। ਲੋਕ ਆਪਣੇ ਹੱਥੀਂ ਕੰਮ ਕਰ ਰਹੇ ਸਨ। ਉਹਨਾਂ ਵਿੱਚ ਸੇਵਾ ਦਾ ਉਤਸ਼ਾਹ ਸੀ। ਕੁਝ ਜੋਗੀ ਦੂਜੇ ਪ੍ਰਾਂਤਾਂ ਦੇ, ਦੂਜੇ ਇਤਿਹਾਸਕ ਡੇਰਿਆਂ ਤੋਂ ਆਏ ਹੋਏ ਸਨ, ਜਿਹੜੇ ਕਦੀ ਵਾਪਸੀ ਵਿੱਚ, ਕਦੀ ਮਹਾਂਪੀਰ ਸੁਗੰਧ ਨਾਥ ਨਾਲ ਗਿਆਨ ਗੋਸ਼ਟੀ ਕਰਦੇ ਅਤੇ ਕਾਲੀਆਂ ਕੰਬਲੀਆਂ, ਬਦਨ ਭਭੂਤ, ਗਲ ਸਿੰਗੀਆਂ, ਹੱਥਾਂ ਵਿੱਚ ਸੋਟੀਆਂ, ਕੱਛਾਂ ਵਿੱਚ ਬਗਲੀਆਂ, ਸਾਰਾ ਕੁਝ ਰਲ ਕੇ ਇੱਕ ਖਾਸ ਕਿਸਮ ਦਾ ਵਾਤਾਵਰਣ ਸਿਰਜ ਰਹੇ ਸਨ। ਚਾਰ-ਚੁਫੇਰੇ ਉਤਸ਼ਾਹ ਭਰਪੂਰ ਹੱਲਾ ਸੀ। ਲੋਕ ਬਲਦਾਂ ਤੇ ਘੋੜਿਆਂ ਦੀਆਂ ਚਾਲਾਂ ਦਾ ਮੁਕਾਬਲਾ ਕਰਦੇ, ਸ਼ਾਮ ਤਾਈਂ ਆਪਣਾ ਜ਼ੋਰ ਦੇਖਣ ਵਿੱਚ ਅਖਾੜੇ ਬੰਨ੍ਹਦੇ। ਔਰਤਾਂ, ਕੁੜੀਆਂ, ਬੱਚੇ ਪਹਿਲਾਂ ਪੰਘੂੜੇ ਉੱਪਰ ਹੂਟੇ ਲੈਂਦੇ, ਮੇਲੇ ਵਿੱਚੋਂ ਵੰਨ-ਸੁਵੰਨੀਆਂ ਚੀਜ਼ਾਂ ਖਰੀਦਦੇ ਅਤੇ ਫਿਰ ਤੇ ਫਿਰ ਸ਼ਰਧਾ ਵੱਸ ਉੱਪਰ ਚਲੇ ਜਾਂਦੇ, ਜਿੱਥੇ ਲੋਹਾਂ ਧਰੀਆਂ ਹੁੰਦੀਆਂ, ਦੇਗਾਂ ਉੱਬਲ ਰਹੀਆਂ ਹੁੰਦੀਆਂ ਤੇ ਆਪੋ-ਆਪਣੀ ਸਮਰੱਥਾ ਅਨੁਸਾਰ ਕੰਮ ਵਿੱਚ ਜੁਟ ਜਾਂਦੇ। ਰੰਗੀਨਾਥ ਇਸ ਵਾਰ ਬਹੁਤ ਹੀ ਰੁੱਝਿਆ ਹੋਇਆ ਸੀ। ਸਾਰੇ ਮੇਲੇ ਦਾ ਭਾਰ ਉਸ ਉੱਪਰ ਸੀ। ਸਾਰੇ ਮੇਲੇ ਦਾ ਹਰ ਇੱਕ ਕੰਮ ਉਸ ਦੀ ਨਿਗਰਾਨੀ ਹੇਠ ਹੋ ਰਿਹਾ ਸੀ, ਕਿਉਂਕਿ ਮਹਾਂਪੀਰ ਦੀ ਅਵਸਥਾ ਵੀ ਹੁਣ ਬਿਰਧ ਹੋ ਚੁੱਕੀ ਸੀ ਤੇ ਇਸ ਵਾਰ ਉਸ ਦੀ ਸਿਹਤ ਪਹਿਲਾਂ ਨਾਲੋਂ ਕਮਜ਼ੋਰ ਹੋ ਗਈ। ਭਾਵੇਂ।
ਭਾਵੇਂ ਇਸ ਸਾਰੇ ਢਾਂਚੇ ਉੱਪਰੋਂ ਉਹ ਸਾਰਾ ਅਧਿਕਾਰ ਇੰਨੀ ਜਲਦੀ ਛੱਡਣ ਵਾਲੇ ਨਹੀਂ ਸੀ, ਪਰ ਇਹ ਉਸਦੀ ਮਜਬੂਰੀ ਸੀ ਤੇ ਉਸਨੂੰ ਇਹ ਵੀ ਸੰਤੁਸ਼ਟੀ ਸੀ ਕਿ ਰੰਗੀਨਾਥ ਹੁਣ ਸਾਰੇ ਕੰਮ ਸਮਝਦਾ ਸੀ ਅਤੇ ਉਹਨਾਂ ਨਾਲੋਂ ਵੀ ਕੁਝ ਵਧੇਰੇ ਡੂੰਘਾਈ ਨਾਲ ਇਸ ਮਰਿਆਦਾ ਨੂੰ ਤੋਰਨ ਯੋਗ ਹੋ ਗਿਆ ਸੀ। ਉਹ ਲੋਕਾਂ ਦੀ ਨਾੜ-ਨਾੜ ਦਾ ਭੇਤੀ ਹੋ ਗਿਆ ਤੇ ਰੰਗੀਨਾਥ ਕੰਮ ਵਿੱਚ ਧਾਕ ਜਾਣ ਦੇ ਨਾਲ ਡੇਰੇ ਦੀ ਆਮਦਨ ਤੇ ਲੋਕਾਂ ਦੀ ਆਮਦਨ ਵਿੱਚ ਵੀ ਵਾਧਾ ਹੋ ਗਿਆ। ਇੱਕੋ ਇੱਕ ਗੱਲ ਉਸਨੂੰ ਖੁਸ਼ੀ ਦਿੰਦੀ, ਉਸਦੇ ਜਾਣ ਬਾਅਦ ਰੰਗੀਨਾਥ ਇਸ ਸੰਸਥਾ ਨੂੰ ਬੜੇ ਸੁਚੱਜੇ ਢੰਗ ਨਾਲ ਚਲਾ ਸਕਦਾ ਹੈ ਅਤੇ ਸਦੀਆਂ ਤੋਂ ਨਿਰੰਤਰ ਚੱਲੀ ਆ ਰਹੀ ਮਰਿਆਦਾ ਅਨੁਸਾਰ ਉਸਨੇ ਆਪਣਾ ਸੁਚੱਜਾ ਉੱਤਰਾਧਿਕਾਰੀ ਚੁਣ ਲਿਆ ਸੀ। ਉਸਦੇ ਮਨ ਵਿੱਚ ਇਹੀ ਸੁੱਖ ਅਤੇ ਸ਼ਾਂਤੀ। ਹੁਣ ਉਹ ਬਹੁਤ ਸਾਰੇ ਫਿਕਰਾਂ ਤੋਂ ਨਿਸ਼ਚਿੰਤ ਸੀ ਅਤੇ ਇਸੇ ਲਈ ਜਦ ਵੀ ਕੋਈ ਵਿਅਕਤੀ ਹੱਥ ਜੋੜ ਕੇ ਨਿਮਰਤਾ ਨਾਲ ਉਸ ਪਾਸ ਕਿਸੇ ਕੰਮ ਬਾਰੇ ਸਲਾਹ ਲਈ ਜਾਂ ਕਿਸੇ ਹੋਰ ਮਦਦ ਲਈ ਆ ਕੇ ਬੇਨਤੀ ਕਰਦਾ ਤਾਂ ਉਹ ਸਿਰਫ਼ ਹੱਥ ਦੇ ਇਸ਼ਾਰੇ ਨਾਲ ਹੀ ਰੰਗੀਨਾਥ ਕੋਲ ਭੇਜ ਦਿੰਦਾ, ਜਿਸਦਾ ਅਰਥ ਇਹ ਹੁੰਦਾ ਕਿ ਮੈਂ ਹੁਣ ਸਭ ਕੁਝ ਛੱਡ-ਛੁਡਾ ਦਿੱਤਾ ਹੈ, ਸਭ ਕੁਝ ਰੰਗੀਨਾਥ ਪਾਸੋਂ ਪੁੱਛੋ। ਇੰਜ ਉਸਨੇ ਇਸ ਤਰ੍ਹਾਂ ਨਾਲ ਲੋਕਾਂ ਦੇ ਮਨ ਉੱਪਰ ਇਹ ਗੱਲ ਬਿਠਾ ਦਿੱਤੀ ਕਿ ਮੇਰੇ ਬਾਅਦ ਇਸ ਗੱਦੀ ਦਾ ਵਾਰਸ ਰੰਗੀਨਾਥ ਹੈ ਅਤੇ ਤੁਸੀਂ ਆਪਣੇ ਫਰਜ਼ ਨੂੰ ਪਹਿਚਾਣਦੇ ਹੋਏ ਹੁਣ ਉਸਦੇ ਚਰਨੀਂ ਲੱਗੋ। ਮੇਲੇ ਵਿੱਚ ਜੇਕਰ ਕਿਸੇ ਨੂੰ ਛੋਟੀ ਤੋਂ ਛੋਟੀ ਚੀਜ਼ ਦੀ ਵੀ ਜ਼ਰੂਰਤ ਹੁੰਦੀ ਤਾਂ ਉਹ ਵੀ ਰੰਗੀਨਾਥ ਦੇ ਰਾਹੀਂ ਹੀ ਜਾਂਦੀ। ਇਸ ਤਰ੍ਹਾਂ ਮੇਲੇ ਦੀ ਹਰ ਚੀਜ਼ ਦਾ ਰੰਗੀਨਾਥ ਰਾਹੀਂ ਭੁਗਤਾਨ ਹੁੰਦਾ। ਇੱਥੋਂ ਤੱਕ ਕਿ ਲੋਕ ਉਸ ਪਾਸੋਂ ਇੱਕ ਆਣ ਕੇ ਪੁੱਛਦੇ ਕਿ ਨਾਥ ਜੀ, ਘੋਲ ਕਦੋਂ ਸ਼ੁਰੂ ਕਰੀਏ, ਕਬੱਡੀ ਕਦੋਂ ਸ਼ੁਰੂ ਕੀਤੀ ਜਾਵੇ? ਰੰਗੀਨਾਥ ਸਹਿਜ ਭਾਵ ਨਾਲ ਸਾਰੇ ਕਾਰਜਾਂ ਨੂੰ ਸੰਪੂਰਨ ਕਰਨ ਵਿੱਚ ਨਿਪੁੰਨ ਹੋ ਰਿਹਾ ਸੀ। ਦੂਜੇ ਪਾਸੇ ਨਾਥ ਪੀਰ ਧੂਣੀ ਸਾਹਮਣੇ ਪਰਮਪਰਕ ਮੁਦਰਾ ਵਿੱਚ ਮਿਰਗ-ਛਾਲ ਉੱਪਰ ਬਿਰਾਜਮਾਨ ਸਨ। ਚਾਰ-ਚੁਫੇਰੋਂ ਬਾਹਰੋਂ ਆਏ ਵੱਡੇ-ਵੱਡੇ ਜੋਗੀਆਂ ਅਤੇ ਉਹਨਾਂ ਦੇ ਚੇਲਿਆਂ ਦੇ ਝੁੰਡ ਸਨ। ਮਹਾਂਪੀਰ ਅੱਜ ਪੂਰੇ ਜੋਬਨ ਉੱਪਰ ਸਨ। ਉਹਨਾਂ ਨੂੰ ਸਭ ਪਾਸੇ ਆਪਾ ਹੀ ਪਸਰਿਆ ਦਿਸ ਰਿਹਾ ਸੀ। ਸਭ ਪਾਸੇ ਜਿਵੇਂ ਉਹ ਹੀ ਪ੍ਰਕਾਸ਼ਮਾਨ ਹੋਏ ਸਨ। ਧੰਨਵਾਦ ਜੀ।